ਪਹਿਲਾਂ ਤਾਂ ਇਸ ਮੋਰਚੇ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਇੰਡਸਟਰੀ ਪਲੀਤ ਕਰ ਰਹੀ ਹੈ ਲਗਾਤਾਰ। ਜੇ ਹੁਣ ਪੰਜਾਬ ਦੇ ਲੋਕ ਉੱਠੇ ਆ ਵੀ ਭਾਈ ਗੰਦ ਨਾ ਪਾਓ, ਇਹ ਕੋਈ ਬੁਰੀ ਗੱਲ ਹੈ? ਆਗਿਆ ਕੀਹਤੋਂ ਲਈ ਹੈ ਗੰਦ ਪਾਉਣ ਦੀ? ਕੀ ਇਹ ਬਿਊਰੋਕ੍ਰੇਸੀ ਇਹਨਾਂ ਦੇ ਨਾਲ ਆ?
ਇਹ ਵਗਾਰਾਂ ਭਾਲਦੇ ਨੇ।
ਵਗਾਰਾਂ ਭਾਲਦੇ ਨੇ ਉਹਨਾਂ ਤੋਂ। ਕਲੱਬਾਂ 'ਚ ਸ਼ਰਾਬਾਂ ਪੀਂਦੇ ਨੇ। ਮਰਨਾ ਗਰੀਬ ਨੇ ਆ, ਮਰਨਾ ਕਿਸਾਨ ਨੇ ਆ, ਮਰਨਾ ਮਜ਼ਦੂਰ ਨੇ ਆ, ਜਿਹਨਾਂ ਨੇ ਇਹਦਾ ਗੰਦਾ ਪਾਣੀ ਪੀ ਬੈਠਾ ਜਾਂ ਜਿਹਨੂੰ ਪੀਣਾ ਪੈ ਗਿਆ।
ਤਾਂਹੀਓ ਸਰਕਾਰ ਇਹਨਾਂ ਦੇ ਹੱਕ 'ਚ ਬੋਲਦੀ ਆ ਫਿਰ।
ਸਰਕਾਰ ਕੀ ਹੈ? ਸਰਕਾਰ ਇਹਨਾਂ ਦੇ ਪੈਸਿਆਂ ਤੇ ਪਲਦੀ ਹੈ। ਹਰੇਕ ਐਮਐਲਏ ਕਰੋੜਾਂ ਰੁਪਈਆ ਖਰਚਦਾ ਵੋਟਾਂ 'ਚ। 10, 20, 30, 40, 50 ਹਜ਼ਾਰ ਨਾਲ ਨਹੀਂ ਸਰਦਾ ਜਾਂ 5-7 ਲੱਖ ਨਾਲ ਨਹੀਂ ਸਰਦਾ, ਕਰੋੜਾਂ 'ਚ। ਤੇ ਕਰੋੜ ਆਉਂਦਾ ਕਿਹਨਾਂ ਕੋਲ ਆ? ਇਹਨਾਂ ਕੋਲ। ਕੰਮ ਕਰਨਾ ਨਹੀਂ, ਰਿਸ਼ਵਤ ਲੈਣੀ ਹੈ, ਚੀਜ਼ ਲੈਣੀ, ਉਹਦਾ ਮੁੱਲ ਨਹੀਂ ਦੇਣਾ।
ਮੁੱਲ ਨਹੀਂ ਦੇਣਾ।
ਇਹਨਾਂ ਤੋਂ ਫਿਰ ਆਪਾਂ ਉਮੀਦ ਕੀ ਕਰਦੇ ਹਾਂ?
ਕੁੱਤੀ ਚੋਰਾਂ ਨਾਲ ਰਲ ਗਈ।
ਨਾ ਜੀ, ਕੁੱਤੀ ਚੋਰਾਂ ਨਾਲ ਰਲ ਕੇ ਤਾਂ ਕੁੱਤੀ ਦੀ ਬੇਇੱਜ਼ਤੀ ਹੈ।
ਨਹੀਂ ਕਰਨਾ।
ਬਿਊਰੋਕ੍ਰੇਸੀ ਪੂਰੀ ਤਰ੍ਹਾਂ ਕਰਪਟ ਹੈ, ਭ੍ਰਸ਼ਟਾਚਾਰੀ ਹੈ, ਦੁਰਾਚਾਰੀ ਹੈ। ਇਸ ਕਰਕੇ ਉਹ ਹੱਲ ਨਹੀਂ ਕਰਨਗੇ। ਹੱਲ ਉਦੋਂ ਹੀ ਕਰਨਗੇ ਜਦੋਂ ਉਹਨਾਂ ਨੂੰ ਖਤਰਾ ਹੋਊ ਨਾ ਸਾਡੀ ਖੈਰ ਨਹੀਂ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਬੀਤੇ ਦਿਨ ਲੁਧਿਆਣੇ ਦੇ ਵਿੱਚ ਕਾਲੇ ਪਾਣੀ ਦਾ ਮੋਰਚਾ ਲੱਗਿਆ ਔਰ ਇਸ ਮੋਰਚੇ ਦੀਆਂ ਤਸਵੀਰਾਂ ਇੰਨੀ ਕੁ ਖਤਰਨਾਕ ਸੀਗੀ ਕਿ ਇੰਜ ਲੱਗਣ ਲੱਗ ਗਿਆ ਸੀ ਕਿ ਪੰਜਾਬ ਦੇ ਵਿੱਚ ਰਹਿੰਦੇ ਹੋਏ ਧਰਨਾ ਕਰਨ ਦਾ ਹੱਕਦਾਰ ਪੰਜਾਬੀ ਬੰਦੇ ਨੂੰ ਹੀ ਨਹੀਂ ਹੈਗਾ। ਦੋ ਪੱਖ ਨਜ਼ਰ ਆਏ, ਇੱਕ ਪਾਸੇ ਪੰਜਾਬੀ ਸੀ, ਦੂਜੇ ਪਾਸੇ ਪ੍ਰਵਾਸੀ ਸੀ ਔਰ ਪ੍ਰਵਾਸੀਆਂ ਦਾ ਜਿਹੜਾ ਇਕੱਠ ਕੀਤਾ ਗਿਆ ਇੰਡਸਟਰੀਆਂ ਵੱਲੋਂ, ਉਹ ਪੰਜਾਬੀਆਂ ਦੇ ਬਰਾਬਰ ਦਾ ਸੀਗਾ। ਸੋ ਸਾਰੇ ਮੋਰਚੇ ਨੂੰ ਲੈ ਕੇ ਗੱਲਬਾਤ ਕਰਾਂਗੇ। ਬਾਪੂ ਜੀ ਉੱਥੇ ਮੌਜੂਦ ਸੀ, ਇਹਦਾ ਨਿਚੋੜ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਸੈਟਲਮੈਂਟ ਪੰਜਾਬੀਆਂ ਦੀ ਹੋਈ ਹੈ ਸਰਕਾਰ ਦੇ ਨਾਲ, ਕਿ ਉਹ ਸੈਟਲਮੈਂਟ ਤੇ ਕੋਈ ਹੱਲ ਨਿਕਲਦਾ ਹੈ ਕਿ ਨਹੀਂ ਨਿਕਲਦਾ, ਉਹਦੇ ਤੇ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ। ਕਿਵੇਂ ਹੋ? ਠੀਕ ਠਾਕ ਹੋ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਹਾਂਜੀ।
ਕੱਲ ਬੀਤੇ ਦਿਨ ਕਾਲੇ ਪਾਣੀ ਦਾ ਮੋਰਚਾ ਲੱਗਿਆ ਲੁਧਿਆਣੇ ਦੇ ਵਿੱਚ।
ਜੀ।
ਔਰ ਇਹਦੀਆਂ ਤਸਵੀਰਾਂ ਜਿਹੜੀਆਂ ਅਸੀਂ ਦੇਖਦੇ, ਸਾਰਿਆਂ ਨੇ ਦੇਖੀਆਂ ਹੀ ਆ ਕਿ ਕਿੰਨੀਆਂ ਕੁ ਖਤਰਨਾਕ ਸੀਗੀਆਂ।
ਜੀ।
ਇੱਕ ਪਾਸੇ ਪ੍ਰਵਾਸੀ ਸੀਗਾ, ਦੂਜੇ ਪਾਸੇ ਪੰਜਾਬੀ ਸੀਗਾ।
ਹਾਂ। ਹਾਂ।
ਔਰ ਪੰਜਾਬੀਆਂ ਦੇ ਲਈ ਭਾਰੀ ਫੋਰਸ ਲੱਗੀ ਸੀ।
ਹਾਂ।
ਤੇ ਪ੍ਰਵਾਸੀਆਂ ਨੂੰ ਜਾਂ ਇੰਡਸਟਰੀ ਵਾਲਿਆਂ ਨੂੰ ਵੱਡੀ ਸਟੇਜ ਦਾ ਜਿਹੜਾ ਉਹ ਹੱਕ ਦੇ ਦਿੱਤਾ ਸੀ ਸਰਕਾਰ ਪ੍ਰਸ਼ਾਸਨ ਨੇ ਵੀ ਤੁਸੀਂ ਆਪਣਾ ਪ੍ਰੋਟੈਸਟ ਕਰੋ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ, ਤੇ ਪੰਜਾਬੀਆਂ ਦੇ ਲੱਠ ਵੱਜੂਗੀ।
ਹਾਂ, ਲੱਠ ਵੱਜੀ, ਹਾਂ।
ਤੇ ਉਹੀ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲੀ। ਪਹਿਲਾਂ ਤਾਂ ਇਸ ਮੋਰਚੇ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਕਿਵੇਂ ਦੇਖਿਆ ਕੱਲ ਦੀ ਜੋ ਹਾਲਾਤ ਸੀਗੇ ਲੁਧਿਆਣੇ ਸ਼ਹਿਰ ਦੇ?
ਦੇਖੋ ਬੇਟਾ, ਇਹ ਜਿਹੜਾ ਮੋਰਚਾ ਕਾਲੇ ਪਾਣੀ ਦਾ ਮੋਰਚਾ, ਇਹਦਾ ਨਾਂ ਕੀ ਹੈ?
ਕਾਲੇ ਪਾਣੀ ਦਾ ਮੋਰਚਾ।
ਕਾਲੇ ਪਾਣੀ ਦਾ ਮੋਰਚਾ ਇਹਦਾ ਨਾਂ ਰੱਖਿਆ ਹੈ। ਅਸਲ ਦੇ ਵਿੱਚ ਜਿਹੜੀ ਇੰਡਸਟਰੀ ਪਾਣੀ ਨੂੰ ਪਲੀਤ ਕਰ ਰਹੀ ਹੈ। ਪਾਣੀ ਨੂੰ ਪਲੀਤ ਕਰ ਰਹੀ, ਜਿਹਨੂੰ ਕਹਿੰਦੇ ਪੋਲਿਊਟ ਕਰ ਰਹੀ ਹੈ, ਅੰਗਰੇਜ਼ੀ ਵਾਲੇ ਬੋਲਦੇ ਹੁੰਦੇ ਜਿਵੇਂ।
ਪਲੀਤ ਕਰ ਰਹੀ ਹੈ।
ਇਹ ਇੰਡਸਟਰੀ ਪਲੀਤ ਕਰ ਰਹੀ ਹੈ ਲਗਾਤਾਰ। ਕਿਉਂ? ਇਹਨੂੰ ਸੋਧਣ ਤੇ ਖਰਚਾ ਆਉਂਦਾ, ਖਰਚੇ ਤੋਂ ਬਚਣਾ ਚਾਹੁੰਦੇ ਨੇ। ਉਹ ਆਂਹਦੇ ਇਸ ਤਰ੍ਹਾਂ ਹੀ ਪਾਣੀ ਨੂੰ ਜਾਣ ਦਿਓ ਅੰਦਰ, ਉਹਨਾਂ ਦਾ ਨਫਾ ਵੱਧ ਜਾਂਦਾ। ਲੋਕ ਪਾਣੀ ਪੀਂਦੇ ਨੇ, ਗੰਗਾ ਨਗਰ ਤੱਕ ਜਾਂਦਾ, ਉਹਨਾਂ ਨੂੰ ਕੈਂਸਰ ਹੁੰਦਾ।
ਕੈਂਸਰ ਹੁੰਦਾ।
ਉਹਨਾਂ ਨੂੰ ਜਿਹਨੂੰ ਕੈਂਸਰ ਹੁੰਦਾ, ਮੌਤਾਂ ਹੁੰਦੀਆਂ।
ਮੌਤਾਂ ਹੁੰਦੀਆਂ।
ਜਿਹੜਾ ਬਿਮਾਰ ਹੋ ਕੇ ਹਸਪਤਾਲ ਜਾਂਦਾ, 5, 7, 10, 20, 40, 40 ਲੱਖ ਰੁਪਈਆ ਖਰਚਾ ਆ ਜਾਂਦਾ। 5-7 ਲੱਖ ਤੋਂ ਸ਼ੁਰੂ ਹੁੰਦਾ, 40-40 ਲੱਖ ਤੱਕ ਸ਼ੁਰੂ ਹੋ ਜਾਂਦਾ।
ਬਚਦਾ ਫੇਰ ਵੀ ਨਹੀਂ।
ਬਚਦਾ ਨਹੀਂ, ਬੰਦੇ ਦੀ ਲਾਸ਼ ਘਰੇ ਜਾਂਦੀ ਹੈ, ਪੈਸਾ ਇੱਥੇ ਆ ਜਾਂਦਾ।
ਪੈਸਾ ਇੱਥੇ ਆ ਜਾਂਦਾ।
ਜੇ ਇੱਥੋਂ ਦੇ ਹਸਪਤਾਲਾਂ 'ਚ, ਲੁਧਿਆਣੇ ਸ਼ਹਿਰ ਦੇ ਹਸਪਤਾਲਾਂ 'ਚ ਪੈਸਾ ਆ ਜਾਂਦਾ ਤੇ ਲੁਧਿਆਣੇ ਸ਼ਹਿਰ ਦੇ ਇੰਡਸਟਰੀਅਲਿਸਟ ਹੀ ਪਾਣੀ ਪੋਲਿਊਟ ਕਰਦੇ ਆ। ਕਮਾਲ ਨਹੀਂ? ਇਹਦੇ ਨਾਲੋਂ ਵੱਡਾ ਦੁਖਾਂਤ ਕੀ ਹੋ ਸਕਦਾ ਜੀ? ਜੇ ਹੁਣ ਪੰਜਾਬ ਦੇ ਲੋਕ ਉੱਠੇ ਆ ਵੀ ਭਾਈ ਗੰਦ ਨਾ ਪਾਓ, ਇਹ ਕੋਈ ਬੁਰੀ ਗੱਲ ਹੈ? ਕਈ ਕਹਿਣਗੇ ਜੀ ਜੇ ਕੀ ਕਰਗੇ, ਇੰਡਸਟਰੀ ਹੈ, ਜੇ ਇੰਡਸਟਰੀ ਨੂੰ ਇਹ ਕੰਮ ਨਾ ਕਰੇ ਉਹਦੇ ਲਈ ਬੜਾ ਮਹਿੰਗਾ ਪੈਂਦਾ ਹੈ। ਇੰਡਸਟਰੀ ਤੇ ਜਰਮਨ 'ਚ ਵੀ ਹੈਗੀ, ਇੰਗਲੈਂਡ 'ਚ ਵੀ ਹੈ, ਫਰਾਂਸ 'ਚ ਵੀ ਹੈ, ਸਪੇਨ 'ਚ ਵੀ ਹੈ, ਚੀਨ 'ਚ ਵੀ ਹੈ, ਰੂਸ 'ਚ ਵੀ ਹੈ, ਅਮਰੀਕਾ 'ਚ ਵੀ ਹੈ। ਉੱਥੋਂ ਦਾ ਕੋਈ ਦਰਿਆ ਮਲੀਨ ਜਾਂ ਪਲੀਤ ਹੈ?
ਉੱਥੋਂ ਦਾ ਵਪਾਰ ਆਪਣੇ ਨਾਲੋਂ ਜ਼ਿਆਦਾ ਸਾਫ਼ ਸੁਥਰਾ ਵੀ ਹੈ।
ਸਾਫ਼ ਤੇ ਉਹਦੀ ਬਲਕ ਬਹੁਤ ਜ਼ਿਆਦਾ ਹੈ। ਇਹ ਕਰੋੜਾਂ 'ਚ ਨੇ ਤੇ ਉਹ ਖਰਬਾਂ 'ਚ ਨੇ।
ਉਹ ਖਰਬਾਂ ਨੇ, ਬਿਲਕੁਲ।
ਉਹਨਾਂ ਦਾ ਦਰਿਆ ਤਾਂ ਪਲੀਤ ਨਹੀਂ ਹੁੰਦਾ। ਤੇ ਆਹ 16 ਕਿਲੋਮੀਟਰ ਦੀ ਲੰਬਾਈ ਦਾ ਇੱਕ ਬੁੱਢਾ ਨਾਲਾ, ਜਿਹਨੂੰ ਬੁੱਢਾ ਦਰਿਆ ਕਿਹਾ ਜਾਂਦਾ, ਤੇ ਇਹਨਾਂ ਨੇ ਗੰਦ ਪਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡੀ। ਕੀ ਗੱਲ, ਕੀਹਤੋਂ ਆਗਿਆ ਲਈ ਹੈ ਇਹਨਾਂ ਨੇ ਜੀ? ਇਹ ਹੈ ਸਵਾਲ, ਆਗਿਆ ਕੀਹਤੋਂ ਲਈ ਹੈ ਗੰਦ ਪਾਉਣ ਦੀ? ਕੀ ਇਹ ਬਿਊਰੋਕ੍ਰੇਸੀ ਇਹਨਾਂ ਦੇ ਨਾਲ ਹੈ?
ਦਿਖਦੀ ਹੈ।
ਦਿਖਦੀ ਹੈ, ਕਿਉਂਕਿ ਬਿਊਰੋਕ੍ਰੇਸੀ ਨਾਲ ਇਹ ਮੁਫਤ ਦੀਆਂ ਸ਼ਰਾਬਾਂ ਪੀਂਦੇ ਨੇ। ਸਾਰੀ ਬਿਊਰੋਕ੍ਰੇਸੀ ਮੁਫਤ ਦੀ ਸ਼ਰਾਬ ਪੀਂਦੀ ਹੁੰਦੀ ਹੈ, ਕਦੇ ਜੇਬ ਚੋਂ ਪੈਸਾ ਨਹੀਂ ਖਰਚਦੀ। ਮੈਂ ਐਕਸਾਈਜ਼ ਤੇ ਟੈਕਸ ਮਹਿਕਮੇ ਦਾ ਅਫਸਰ ਰਿਹਾ, ਮੈਨੂੰ ਪਤਾ ਹੈ। ਇਹਨਾਂ ਦੇ ਘਰੇ ਜਿਹੜੀ ਵੀ ਸ਼ਰਾਬ ਪਈ ਹੁੰਦੀ ਹੈ, ਵਗਾਰ ਚ ਆਈ ਹੁੰਦੀ ਹੈ, ਕਦੇ ਮੁੱਲ ਨਹੀਂ ਲਈ ਹੁੰਦੀ। ਅੱਜ ਵੀ ਇਹਨਾਂ ਦੇ ਘਰੇ ਰੇਡ ਕਰਦੇ ਤੇ ਪਰਚਾ ਦਰਜ ਹੋ ਜਾਊਗਾ।
ਇਹ ਵਗਾਰਾਂ ਭਾਲਦੇ ਨੇ।
ਵਗਾਰਾਂ ਭਾਲਦੇ ਨੇ ਉਹਨਾਂ ਤੋਂ। ਕਲੱਬਾਂ 'ਚ ਸ਼ਰਾਬਾਂ ਪੀਂਦੇ ਨੇ, ਉਹਨਾਂ ਨੂੰ ਕਿਵੇਂ ਰੋਕ ਦੇਣਗੇ ਇਹ? ਮਰਨਾ ਗਰੀਬ ਨੇ ਆ, ਮਰਨਾ ਕਿਸਾਨ ਨੇ ਆ, ਮਰਨਾ ਮਜ਼ਦੂਰ ਨੇ ਆ, ਜਿਹਨਾਂ ਨੇ ਇਹਦਾ ਗੰਦਾ ਪਾਣੀ ਪੀ ਬੈਠਾ ਜਾਂ ਜਿਹਨੂੰ ਪੀਣਾ ਪੈ ਗਿਆ, ਜਿਹਨੇ ਧਰਤੀ ਮਲੀਨ ਕਰਤੀ, ਹਵਾ ਮਲੀਨ ਕਰਤੀ। ਧਰਤੀ, ਪਾਣੀ, ਹਵਾ ਤਿੰਨੇ ਹੁੰਦੇ ਆ। ਪੌਣ ਗੁਰੂ ਪਾਣੀ ਪਿਤਾ। ਪਿਓ ਦਾ ਵੀ ਸੱਤਿਆਨਾਸ਼ ਕਰਤਾ, ਮਿੱਟੀ ਤਾਂ ਮਿੱਟੀ ਮੰਨ ਲਿਆ, ਘਾਣ ਕਰਤਾ। ਇਹ ਕੌਣ ਕਰਵਾ ਰਿਹਾ? ਇਹ ਪੜ੍ਹੇ ਲਿਖੇ ਨੇ, ਕੋਈ IAS ਕਰਕੇ ਆਇਆ, ਕੋਈ IPS ਕਰਕੇ ਆਇਆ, ਕੋਈ PCS ਕਰਕੇ ਆਇਆ, ਕੋਈ ਜੁਡੀਸ਼ਰੀ ਦੇ ਵਿੱਚ ਬੈਠਾ। ਇਹਨਾਂ ਨੂੰ ਇੰਨੀ ਵੀ ਸੋਚ ਸਮਝ ਨਹੀਂ ਵਿੱਚ ਕਿਉਂ ਗੰਦ ਪਾਇਆ ਜਾ ਰਿਹਾ। ਕੀ DC pollution control board ਦੇ ਅਫਸਰ ਨੂੰ ਕਹਿ ਨਹੀਂ ਸਕਦਾ? ਜ਼ਿਲ੍ਹੇ ਦਾ ਅਧਿਕਾਰੀ ਹੈ ਵੀ ਆਹ ਕਿਵੇਂ ਗੰਦ ਪੈਂਦਾ, DC ਆਪ ਜਾ ਸਕਦਾ। ਕੋਈ ਵੀ ਫੈਕਟਰੀ ਹੈ, ਜਿਹੜਾ ਗੰਦਾ ਪਾਣੀ, ਪੋਲਿਊਟਡ ਪਾਣੀ, ਕੈਮੀਕਲ ਨਾਲ ਰਲਿਆ ਪਾਣੀ ਦਰਿਆ ਦੇ ਵਿੱਚ ਸਿੱਟਿਆ ਜਾਂਦਾ, ਬੁੱਢੇ ਦਰਿਆ ਦੇ ਵਿੱਚ, ਉਹਦੀ ਫੋਟੋ ਖਿੱਚੋ, ਪਤਾ ਲੱਗ ਗਿਆ ਵੀ ਕਿਹੜੀ ਇੰਡਸਟਰੀ 'ਚ ਆ ਰਿਹਾ, ਉਹਦੀ ਫੋਟੋ ਖਿੱਚ ਲਓ, ਨਮੂਨਾ ਲੈ ਲਓ, ਨਮੂਨਾ ਲੈ ਕੇ ਆਪ ਤੁਹਾਡੀ PAU ਦੀ ਲੈਬੋਰਟਰੀ ਹੈ, ਇਹ 'ਚੋਂ ਟੈਸਟ ਕਰਾ ਲਓ। ਇਹ ਤੇ ਨਹੀਂ ਯਕੀਨ ਤਾਂ ਕੋਈ ਚੰਡੀਗੜ੍ਹ 'ਚ ਕੋਈ ਲੈਬੋਰਟਰੀ ਹੈ, ਉੱਥੋਂ ਟੈਸਟ ਕਰਾ ਲਓ। ਪਾਣੀ ਮਲੀਨ ਆਊਗਾ, ਪੋਲਿਊਟ ਆਊਗਾ ਤੇ ਜੁਰਮਾਨਾ ਕਰ ਦਿਓ। ਤੇ ਦੂਜੀ ਵਾਰੀ ਉਹ ਭਲਾ ਪਾਣੀ ਗੰਦਾ ਕਿਵੇਂ ਪਾ ਦੂ ਨਾਲੇ 'ਚ, ਪਤਾ ਤਾਂ ਲੱਗੇ। ਕਦੇ ਨਹੀਂ ਪਾ ਸਕਦਾ। ਜਿਹੜੇ ਨਾਲੇ ਨੂੰ ਗੰਦਾ ਕਰਦੇ ਆ, ਪੋਲਿਊਟ ਕਰਦੇ ਨੇ, ਉਹਨਾਂ ਨਾਲ ਤਾਂ ਸ਼ਾਮ ਨੂੰ ਇਹ ਸ਼ਰਾਬਾਂ ਪੀਂਦੇ ਨੇ। ਕਿਸੇ ਨੂੰ ਬਾਬੂ ਜੀ ਕਹਿਣਗੇ, ਕਿਸੇ ਨੂੰ ਸ਼ਾਹ ਜੀ ਕਹਿਣਗੇ, ਕਿਸੇ ਨੂੰ ਮਿਸਟਰ ਕਹਿਣਗੇ, ਹੈਂ, ਇਹ ਕਹਿਣਗੇ ਮੀ ਲਾਰਡ, ਇਹ ਕਹਿਣਗੇ ਸਰ।
ਤਾਂਹੀਓ ਸਰਕਾਰ ਇਹਨਾਂ ਦੇ ਹੱਕ 'ਚ ਬੋਲਦੀ ਆ ਫਿਰ।
ਸਰਕਾਰ ਕੀ ਹੈ? ਸਰਕਾਰ ਇਹਨਾਂ ਦੇ ਪੈਸਿਆਂ ਤੇ ਪਲਦੀ ਹੈ। ਹਰੇਕ MLA ਕਰੋੜਾਂ ਰੁਪਈਆ ਖਰਚਦਾ ਵੋਟਾਂ 'ਚ। 10, 20, 30, 40, 50 ਹਜ਼ਾਰ ਨਾਲ ਨਹੀਂ ਸਰਦਾ ਜਾਂ 5-7 ਲੱਖ ਨਾਲ ਨਹੀਂ ਸਰਦਾ, ਕਰੋੜਾਂ 'ਚ। ਤੇ ਕਰੋੜ ਆਉਂਦਾ ਕਿਹਨਾਂ ਕੋਲ ਆ? ਇਹਨਾਂ ਕੋਲੋਂ, ਜਿਨ੍ਹਾਂ ਨੇ ਟੈਕਸ ਦੀ ਚੋਰੀ ਕਰਨੀ ਆ। ਟੈਕਸ ਦੀ ਚੋਰੀ, ਸੇਲ ਟੈਕਸ ਦੀ ਚੋਰੀ, GST ਦੀ ਚੋਰੀ, ਕਸਟਮ ਦੀ ਚੋਰੀ, ਐਕਸਾਈਜ਼ ਦੀ ਚੋਰੀ, ਕਾਊ ਸੈਸ ਦੀ ਚੋਰੀ, ਇਨਕਮ ਟੈਕਸ ਦੀ ਚੋਰੀ।
ਇਹ ਵੀ ਵੱਡਾ
ਜਿਨ੍ਹਾਂ ਨੇ ਇੰਨੀਆਂ ਚੋਰੀਆਂ ਕਰਨੀਆਂ, ਫਿਰ ਉਹਨਾਂ ਨੂੰ ਮੌਜਾਂ ਨਹੀਂ? ਉਹਨਾਂ ਕੋਲੇ ਸ਼ਰਾਬਾਂ ਪੀਂਦੇ ਨੇ, ਇਹ ਕਿਵੇਂ ਰੋਕਣਗੇ ਉਹਨਾਂ ਨੂੰ? ਫਿਰ ਲੋਕ ਹੀ ਜਾਗਣਗੇ ਨਾ, ਲੋਕ ਜਾਗਣਗੇ ਤੇ ਉਹ ਆਪਣਾ ਵਿਰੋਧ ਉਠਾਉਣਗੇ। ਉਹਨਾਂ ਨੂੰ ਕਹਿਣਗੇ, ਨਾ ਜੀ ਨਾ, ਤੁਸੀਂ ਵਿਰੋਧ ਨਾ ਉਠਾਓ, ਲੋਕਾਂ ਨੂੰ ਆਉਣ ਜਾਣ ਨੂੰ ਤਕਲੀਫ ਬਹੁਤ ਹੁੰਦੀ ਹੈ। ਤੁਸੀਂ ਜਦੋਂ ਬੰਦਾ ਮਰਦਾ ਕੈਂਸਰ ਨਾਲ, ਤੁਹਾਡਾ ਗੰਦ ਪੀ ਕੇ, ਉਦੋਂ ਲੋਕਾਂ ਦੇ ਘਰੇ ਮਤਲਬ ਵਿਆਹ ਦੀਆਂ ਬੋਲੀਆਂ ਪੈਂਦੀਆਂ, ਉਦੋਂ ਵੀ ਤਾਂ ਤਕਲੀਫ ਹੀ ਹੈ। ਬੈਣ ਪੈਣੇ ਸੌਖੇ ਆ, ਇਹਨਾਂ ਦੇ ਘਰੇ ਇੱਕ ਵਾਰੀ ਬੈਣ ਪੈ ਜੇ, ਪਤਾ ਲੱਗ ਜਾਏ।
ਪਰ ਜਿਹੜਾ ਪਾਣੀ ਆਮ ਲੋਕ ਪੀਂਦੇ, ਉਹੀ ਪਾਣੀ ਇਹ ਵੀ ਪੀਂਦੇ ਹੋਣੇ ਆ।
ਨਹੀਂ ਪੀਂਦੇ।
ਇਹ ਨਹੀਂ ਪੀਂਦੇ?
ਨਾ, ਬਿਲਕੁਲ ਨਹੀਂ ਪੀਂਦੇ, ਪਿਆ ਦਿੰਦੇ ਆ।
ਇਹ ਫਿਰ ਕਿਹੜਾ ਪੀਂਦੇ ਆ?
ਇਹ ਮੁੱਲ ਦਾ। ਇਹਨਾਂ ਨੇ ਕਿਹੜਾ ਪਾਣੀ ਤੇ ਪੈਸਾ ਲਾਉਣਾ, ਇਹਨਾਂ ਨੂੰ ਵਗਾਰ ਚ ਆ ਜਾਣਾ। ਜਿਹੜਾ ਕਲਾਸ 1 ਅਫਸਰ ਹੈ, ਕਲਾਸ 2, ਕਲਾਸ 3, ਕਲਾਸ 4, ਕਲਾਸ 4 ਤੇ ਚਲੋ ਚਪੜਾਸੀ ਵਗੈਰਾ ਹੁੰਦੇ ਨੇ, 3, 4, 3, 2 ਤੇ 1 ਪਹਿਲੇ ਦਰਜੇ ਦੇ ਇਹ ਜਿਹਨੂੰ ਕਹਿੰਦੇ ਏ ਦਰਜਾ ਅੱਵਲ, ਇਹ ਸਾਰੇ ਮੁਫਤਖੋਰੇ ਹੁੰਦੇ ਆ, ਸਾਰੇ ਰਿਸ਼ਵਤਾਂ ਲੈਂਦੇ ਆ, ਸਾਰੇ ਵਗਾਰਾਂ ਲੈਂਦੇ ਆ, ਸਾਰੇ ਦੀਵਾਲੀਆਂ ਭਾਲਦੇ ਆ। ਬਾਜ਼ਾਰ 'ਚ ਜਾਣ, ਚੀਜ਼ ਚੱਕ ਕੇ ਲਿਆਉਣਗੇ, ਪੈਸੇ ਨਹੀਂ ਦੇਣੇ। ਰੇਹੜੀ ਤੇ ਜਾਣ, ਫਲ ਸਬਜ਼ੀਆਂ ਲੈ ਲੈਣਗੇ, ਪੈਸਾ ਨਹੀਂ ਦੇਣਾ। ਤੁਸੀਂ ਅਕਸਰ ਫੋਟੋਆਂ ਵੇਖਦੇ ਹੋ, ਪੁਲਿਸ ਵਾਲਿਆਂ ਨੂੰ ਰੇਹੜੀ ਤੇ ਚੱਕ ਕੇ ਤੁਰ ਪੈਂਦੇ ਆ, ਪੈਸੇ ਦੇ ਕੇ ਨਹੀਂ ਜਾਂਦੇ।
ਪੈਸੇ ਦੇ ਕੇ ਨਹੀਂ ਜਾਂਦੇ।
ਕੀ ਗੱਲ ਬਈ, ਤਨਖਾਹ ਨਹੀਂ ਲੈਂਦੇ? ਲੈਂਦੇ ਆ ਨਾ। ਕੰਮ ਕਰਨਾ ਨਹੀਂ, ਰਿਸ਼ਵਤ ਲੈਣੀ ਹੈ, ਚੀਜ਼ ਲੈਣੀ ਹੈ, ਉਹਦਾ ਮੁੱਲ ਨਹੀਂ ਦੇਣਾ।
ਮੁੱਲ ਨਹੀਂ ਦੇਣਾ।
ਇਹਨਾਂ ਤੋਂ ਫਿਰ ਆਪਾਂ ਉਮੀਦ ਕੀ ਕਰਦੇ ਹਾਂ? ਇਹ ਸੱਚਾਈ ਹੈ। ਤੁਹਾਨੂੰ ਮੀਡੀਆ ਵਾਲਿਆਂ ਨੂੰ ਕਹਿਣਾ, ਕਦੇ ਨਾ ਕਦੇ ਤੁਹਾਡਾ ਮਾਈਕ ਇਹਨਾਂ ਦੇ ਮੂੰਹ 'ਚ ਦਿਆ ਕਰੋ ਵੀ ਤੁਸੀਂ ਆਹ ਕੰਮ ਕਰਦੇ ਹੋ, ਲੋਕ ਕਹਿੰਦੇ ਆ, ਲੋਕ ਤੁਹਾਤੋਂ ਬੜਾ ਤੰਗ ਨੇ।
ਮੀਡੀਆ ਵਾਲਿਆਂ ਦਾ ਵੀ ਦੋਸ਼ ਮੰਨਦੇ ਹੋ ਕਿ ਇਹੋ ਜਿਹੇ ਸਵਾਲ ਉਹਨਾਂ ਨੂੰ ਕਿਉਂ ਨਹੀਂ ਕਰਦੇ?
ਕਿਉਂ ਨਹੀਂ ਕਰਦੇ? ਕਰਨੇ ਚਾਹੀਦੇ ਆ। ਮੀਡੀਆ ਜੇ ਸਾਰਾ ਕੱਲ੍ਹ ਇਕੱਠਾ ਹੋ ਕੇ ਜਿਨ੍ਹਾਂ ਮੁੰਡਿਆਂ ਕੋਲੇ ਕਾਲੇ ਪਾਣੀ ਦੇ ਮੋਰਚੇ ਦੇ ਕਾਰਕੁਨਾਂ ਨੂੰ ਸਵਾਲ ਕਰਦਾ ਸੀ, ਜੇ ਉਹੀ ਸਵਾਲ ਮੀਡੀਆ ਡੀਸੀ ਨੂੰ ਕਰੇ, ਏਡੀਸੀ ਨੂੰ ਕਰੇ, ਸਰਕਾਰ ਨੂੰ ਕਰੇ, ਐਮਐਲਏ ਨੂੰ ਕਰੇ, ਵਜ਼ੀਰ ਨੂੰ ਕਰੇ ਵੀ ਤੁਸੀਂ ਕਿੱਥੇ ਬੈਠੇ ਹੋ ਜੀ, ਇਹ ਕੀ ਝੂਠ ਹੈ? ਤੁਹਾਡੇ ਹੁੰਦੇ ਕਿਉਂ ਹੋ ਰਿਹਾ? ਤੁਹਾਨੂੰ ਪਤਾ ਨਹੀਂ? ਬੁੱਢੇ ਦਰਿਆ ਤੇ ਪੈਸਾ 650 ਕਰੋੜ ਤੋਂ ਵੱਧ ਲਾਤਾ।
ਵੱਧ ਲੱਗ ਗਿਆ।
ਕਿੱਥੇ ਲੱਗ ਗਿਆ? ਉਹਦਾ ਹਿਸਾਬ ਦਿਓ। ਜੇ ਗਲਤ ਥਾਂ ਲਾਇਆ ਤੇ ਪਰਚਾ ਦਰਜ ਕਰੋ। ਕਿਹਨੇ ਖਰਚਿਆ, ਉਹ ਤੇ ਪਰਚਾ ਦਰਜ ਕਰੋ।
ਅਕਾਲੀ ਦਲ ਸਰਕਾਰ ਰਹੀ, ਹਾਂ। ਕਾਂਗਰਸ ਰਹੀ, ਔਰ ਉਸ ਤੋਂ ਬਾਅਦ
ਕੋਈ ਆ ਜਾਏ ਜੀ। ਪੈਸਾ ਕਿੱਥੋਂ ਲੈਂਦਾ? ਇਹਨਾਂ ਚੋਰਾਂ ਤੋਂ ਹੀ।
ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਭਰੋਸਾ ਸੀ ਵੀ ਇਹ ਹੱਲ ਕਰੂਗੀ, ਪਰ ਇਹ ਵੀ
ਕੋਲੇ ਵੀ ਪੈਸਾ ਇਹਨਾਂ ਕੋਲੇ ਹੀ ਆਇਆ। ਆਮ ਆਦਮੀ ਲੋਕੀ ਭਰੋਸਾ ਕਰਦੇ ਆ, ਭਰੋਸਾ ਕਰਨਾ ਗੁਨਾਹ ਨਹੀਂ। ਇਹੀ ਤਾਂ ਲੋਕਾਂ ਦੀ ਸਿਫਤ ਹੈ ਕਿ ਭਰੋਸਾ ਕਰਦੇ ਨੇ, ਸ਼ੰਕਾ ਨਹੀਂ ਕਰਦੇ। ਇਹ ਹੈ, ਉਹਨਾਂ ਦੇ ਭਰੋਸੇ ਨੂੰ ਧੋਖਾ ਦਿੰਦੇ ਨੇ ਇਹ।
ਕੁੱਤੀ ਚੋਰਾਂ ਨਾਲ ਰਲ ਗਈ।
ਨਾ ਜੀ, ਕੁੱਤੀ ਚੋਰਾਂ ਨਾਲ ਰਲ ਕੇ ਤਾਂ ਕੁੱਤੀ ਦੀ ਬੇਇੱਜ਼ਤੀ ਹੈ। ਸਰਕਾਰਾਂ ਨਾਲ ਤੇ ਬੰਦੇ ਦੀਆਂ ਕਰਤੂਤਾਂ ਨਾਲ ਕੁੱਤੇ ਦਾ ਮੁਕਾਬਲਾ ਕਰਨਾ ਤੇ ਕੁੱਤੇ ਦੀ ਬੇਇੱਜ਼ਤੀ ਹੈ।
ਇੰਨੇ ਗਿਰੇ ਹੋਏ।
ਇੰਨੇ ਗਿਰੇ ਨੇ। ਕਿਸੇ ਬੰਦੇ ਨੇ ਕਿਸੇ ਨੂੰ ਕਿਹਾ, "ਯਾਰ, ਤੂੰ ਤਾਂ ਜਮਾਂ ਹੀ ਕੁੱਤਾ ਆਦਮੀ ਹੈ।" ਕੋਲੇ ਪਾਲਤੂ ਕੁੱਤਾ ਸੀ। ਆਂਹਦਾ, "ਯਾਰ, ਮੈਨੂੰ ਬੰਦੇ ਨਾਲ ਨਾ ਤੋਲ, ਇਹ ਤਾਂ ਬਹੁਤ ਗਿਰਿਆ ਬੰਦਾ ਹੁੰਦਾ, ਇਹ ਤਾਂ ਬਹੁਤ ਗਿਰਿਆ ਜੀ ਹੈ ਧਰਤੀ ਦਾ। ਅਸੀਂ ਘੱਟੋ ਘੱਟ ਧੋਖੇ ਧੜੀਆਂ ਤਾਂ ਨਹੀਂ ਕਰਦੇ, ਅਸੀਂ ਜਿਹਦਾ ਅੰਨ ਖਾਂਦੇ ਹਾਂ ਉਹਦੇ ਨਾਲ ਖੜਦੇ ਹਾਂ।"
ਵਫਾਦਾਰੀ ਤਾਂ ਹੁੰਦੀ ਘੱਟੋ ਘੱਟ।
ਘੱਟੋ ਨਹੀਂ, ਵਫਾਦਾਰੀ ਉਹਨਾਂ ਕੋਲੇ ਆ, ਬੰਦੇ 'ਚ ਤਾਂ ਵਫਾਦਾਰੀ ਕੋਈ ਨਹੀਂ। ਘੱਟੋ ਘੱਟ ਨਹੀਂ, ਜੇ ਵਫਾਦਾਰੀ ਹੈ ਤਾਂ ਕੁੱਤੇ ਕੋਲੇ ਆ, ਬੰਦੇ ਕੋਲੇ ਤਾਂ ਹੈ ਹੀ ਨਹੀਂ। ਤੇ ਬੰਦੇ ਨੂੰ ਕੁੱਤੇ ਨਾਲ ਕਿਵੇਂ ਤੋਲ ਦਿੰਦੇ ਆਪਾਂ? ਔਰ ਇਸੇ ਕਰਕੇ ਕਿਹਾ ਜਾਂਦਾ ਵੀ ਬੰਦੇ ਨੂੰ ਜਦੋਂ ਕੁੱਤੇ ਨਾਲ ਤੋਲਦੇ ਆ ਤੇ ਕੁੱਤੇ ਦੀ ਬੇਇੱਜ਼ਤੀ ਆ।
ਬਾਪੂ ਜੀ, ਕੱਲ੍ਹ ਦੇ ਮੋਰਚੇ 'ਚ ਇੱਕ ਤਸਵੀਰ ਇਹ ਵੀ ਦੇਖਣ ਨੂੰ ਮਿਲੀ। ਹਾਂ। ਲੱਖਾ ਸਿਧਾਣਾ, ਜਿਹਨੇ ਸ਼ੁਰੂ ਤੋਂ ਲੈ ਕੇ ਕੱਲ੍ਹ ਤੱਕ ਇਸ ਮੋਰਚੇ ਨੂੰ ਢਾਹ ਲਾਇਆ, ਇਸ ਮੋਰਚੇ ਦੇ ਬਾਰੇ ਆਵਾਜ਼ ਚੁੱਕੀ, ਲੋਕਾਂ ਨੂੰ ਜਾਗਰੂਕ ਕੀਤਾ।
ਚੁੱਕੀ, ਚੁੱਕੀ। ਕੀਤਾ।
ਉਹਨੂੰ ਸਵੇਰੇ ਪੁਲਿਸ ਨੇ ਚੱਕ ਲਿਆ।
ਨਹੀਂ, ਨਹੀਂ, ਸਵੇਰੇ ਨਹੀਂ ਚੱਕਿਆ, ਆਉਂਦੇ ਹੋਏ ਗ੍ਰਿਫਤਾਰ ਕੀਤਾ।
ਆਉਂਦਿਆਂ ਹੋਇਆਂ ਗ੍ਰਿਫਤਾਰ ਕੀਤਾ। ਔਰ ਜਿਹੜੇ ਪਿੰਡ ਦੇ ਵਿੱਚ ਉਹ ਲੰਘਦਾ ਆ ਰਿਹਾ ਸੀ ਲੁਧਿਆਣੇ ਵੱਲ ਨੂੰ, ਹਾਂ। ਤੇ ਉਹ ਪਿੰਡ ਦੇ ਵਿੱਚ ਗੱਡੀ ਰੋਕੀ ਉਹਦੀ, ਸ਼ੀਸ਼ੇ ਤੋੜੇ ਗਏ।
ਹਾਂ, ਰੋਕੀ। ਤੋੜੇ ਗਏ।
ਉਹ ਪਿੰਡ ਦੇ ਲੋਕਾਂ ਨੂੰ ਹਾਕਾਂ ਮਾਰਦਾ ਰਹਿ ਗਿਆ, ਪਰ ਕੋਈ ਵੀ ਪਿੰਡ ਦਾ ਲੋਕ ਉਹਦੇ ਨਾਲ
ਨਹੀਂ ਆਏ। ਇਹ ਚੇਤਨਾ ਨਹੀਂ ਹੈ ਉਹਨਾਂ ਕੋਲੇ। ਜਿੱਦੇ ਪਿੰਡਾਂ ਦੇ ਲੋਕ ਬਾਹਰ ਆਉਣ ਲੱਗ ਗਏ ਕਿਸੇ ਦੀ ਆਵਾਜ਼ ਦੇਣ ਤੇ, ਉਹਦੇ ਚੇਤਨਾ ਆ ਗਈ ਸਮਝੋ। ਅਜੇ ਤੱਕ ਆਈ ਨਹੀਂ ਨਾ ਚੇਤਨਾ, ਤਾਂ ਹੀ ਇਹ ਸਰਕਾਰਾਂ ਇਹ ਸਾਰਾ ਕਰਤੂਤਾਂ ਕਰਦੀਆਂ। ਉਹਨਾਂ ਨੂੰ ਪਤਾ ਹੈ ਲੋਕਾਂ ਨੂੰ ਸਮਾ ਰੱਖਿਆ।
ਪਰ ਲੱਗਦਾ ਕਿ ਜਿਹਨਾਂ ਲੋਕਾਂ ਦੇ ਹੱਕਾਂ ਲਈ ਲੜਦੇ ਨੇ ਇਹ ਲੀਡਰ, ਇਹੋ ਜਿਹੇ ਮੋਰਚੇ ਖੋਲ੍ਹਦੇ ਨੇ ਤੇ ਉਹੀ ਲੋਕ ਸਾਥ ਨਹੀਂ ਦਿੰਦੇ ਬਾਅਦ ਦੇ।
ਤੁਹਾਨੂੰ ਪਤਾ ਵੀ ਹਿੰਦੁਸਤਾਨ ਦੇ ਲੋਕਾਂ ਨੇ ਕਦੇ ਆਜ਼ਾਦੀ ਦਾ ਸਾਥ ਦਿੱਤਾ ਸੀ? ਗੁਲਾਮੀ ਭੋਗੀ।
ਗੁਲਾਮੀ ਭੋਗੀ।
ਆਹ ਅੰਗਰੇਜ਼ ਦਾ ਰਾਜ ਹੈ ਜੀ, ਇਹ ਮਲਕਾ ਦਾ ਰਾਜ ਹੈ ਜੀ। ਕਹਿੰਦੇ ਹੁੰਦੇ ਸੀ ਨਾ ਆਪਣੇ ਬਜ਼ੁਰਗ, ਮਲਕਾ ਦਾ ਰਾਜ।
ਮਲਕਾ ਦਾ ਰਾਜ, ਬਿਲਕੁਲ।
ਕਦੇ ਕਿਹਾ ਸੀ ਵੀ ਯਾਰ ਅਸੀਂ ਮਲਕਾ ਦੇ ਗੁਲਾਮ ਆ? ਨਾ ਜੀ, ਮਲਕਾ ਦਾ ਰਾਜ ਹੈ। ਜਿਨ੍ਹਾਂ ਦੇ ਲੋਕਾਂ ਦੀ ਲੰਮੀ 1300 ਵਰ੍ਹੇ ਦੀ ਗੁਲਾਮੀ 'ਚ ਐਸਾ ਇਥੋਸ ਪੈਦਾ ਹੋ ਜਾਵੇ, ਉੱਥੇ ਚੇਤਨਾ ਉੱਠਣੀ ਬੜੀ ਔਖੀ ਹੁੰਦੀ ਹੈ। ਉਹਦੇ ਉਠਾਉਣ ਵਾਸਤੇ ਸੈਂਕੜੇ ਵਰ੍ਹੇ ਲੱਗਦੇ ਆ। ਸੈਂਕੜੇ ਵਰ੍ਹੇ।
ਲੱਖਾ ਸਿਧਾਣਾ ਵਿਚਾਰਾ ਇੱਕ ਦਿਨ 'ਚ ਤਾਂ ਖੜ੍ਹਾ ਨਹੀਂ ਕਰ ਸਕਦਾ ਕਿਸੇ ਬੰਦੇ ਨੂੰ, ਆਪਦੀ ਗ੍ਰਿਫਤਾਰੀ ਦੇ ਸਕਦਾ, ਆਪਦੀ ਗੱਡੀ ਵੀ ਭੰਨਾ ਲਈ। ਜਿਨ੍ਹਾਂ ਨੇ ਗੱਡੀ ਭੰਨਾਈ ਉਹਨਾਂ ਦੇ ਬਰਖਲਾਫ ਪਰਚਾ ਦਰਜ ਕਰੋ, ਜਿਨ੍ਹਾਂ ਨੇ ਉਹਦੀ ਗੱਡੀ ਭੰਨੀ ਹੈ। ਜਿਨ੍ਹਾਂ ਨੇ ਭੰਨੀ ਹੈ, ਵਰਦੀਧਾਰੀਆਂ ਨੇ ਭੰਨੀ ਹੈ ਨਾ, ਉਹਨਾਂ ਤੇ ਬਰਖਲਾਫ ਪਰਚਾ ਦਰਜ ਕਰੋ ਔਰ ਕੰਪਨਸੇਟ ਕਰਨ ਵੀ ਆਹ ਤੁਹਾਡੀ ਗੱਡੀ ਸਾਥੋਂ ਫੁੱਟੀ ਹੈ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਵੀ ਤੁਸੀਂ ਪਬਲਿਕ ਸਰਵੈਂਟ ਹੋ, ਡਾਂਗ ਮਾਰ ਨਹੀਂ ਹੋ। ਪਬਲਿਕ ਸਰਵੈਂਟ ਕਿਸੇ ਨੂੰ ਓਏ ਨਹੀਂ ਕਹਿ ਸਕਦਾ।
ਬਿਲਕੁਲ।
ਜੇ ਓਏ ਕਹਿਤਾ ਤੇ ਇਹ ਮਿਸਬਿਹੇਵੀਅਰ ਆ, ਮਿਸਬਿਹੇਵ ਕਰਦੇ ਹੋ, ਦੁਰਵਿਹਾਰ ਹੈ ਤੇ ਦੁਰਵਿਹਾਰ ਦੀ ਸਜ਼ਾ ਡਿਸਮਿਸਲ ਹੈ।
ਇੱਕ ਹੋਰ ਗੱਲ ਵੀ ਹੈ, ਮੈਂ ਦੋ ਚਾਰ ਜਣਿਆਂ ਨਾਲ ਗੱਲ ਵੀ ਕਰਦਾ ਸੀ ਇਸ ਬਾਬਤ, ਲੱਖੇ ਸਿਧਾਣੇ ਦੇ ਰੋਲ ਨੂੰ ਲੈ ਕੇ, ਕੱਲ੍ਹ ਦੇ ਮੋਰਚੇ ਨੂੰ ਲੈ ਕੇ, ਹੈ ਨਾ?
ਹਾਂ।
ਤੇ ਉਹਨਾਂ ਨੇ ਇੱਕੋ ਗੱਲ ਕਾਮਨ ਜਿਹੀ ਕੀਤੀ, ਉਹ ਕਹਿੰਦੇ ਵੀ ਜੇ ਤੁਸੀਂ ਲੁਧਿਆਣੇ ਪਹੁੰਚਣਾ ਸੀਗਾ, ਤੁਹਾਨੂੰ ਪਤਾ ਲੱਗ ਗਿਆ ਸੀ ਅਸੀਂ ਸਥਾਨ ਮਿੱਥ ਲਿਆ, ਸਮਾਂ ਮਿੱਥ ਲਿਆ, ਤੇ ਫਿਰ ਲਾਈਵ ਹੋ ਕੇ ਪਹੁੰਚਣ ਦੀ ਕੀ ਲੋੜ ਸੀ? ਤੁਸੀਂ ਆਪ ਤਾਂ ਪ੍ਰਸ਼ਾਸਨ ਨੂੰ ਆਪਣੀ ਇਨਕੁਆਇਰੀ ਦਿੰਦੇ ਹੋ ਬਈ ਅਸੀਂ ਆਹ ਥਾਂ ਤੇ ਆ, ਤੇ ਅਗਲਿਆਂ ਨੇ ਘੇਰਨਾ ਹੀ ਆ ਫਿਰ ਤੁਹਾਨੂੰ।
ਪ੍ਰਸ਼ਾਸਨ ਐਸੀ ਗੱਲ ਨਹੀਂ ਹੈ, ਐਲਾਨ ਕਰਨਾ ਪੈਂਦਾ ਵੀ ਆਪਾਂ ਫਲਾਣੇ ਥਾਂ ਚੱਲੇ ਹਾਂ। ਦੱਸਿਆ ਵੀ ਅਸੀਂ ਫਲਾਣੇ ਥਾਂ ਜਾਣਾ, ਬੁੱਢੇ ਨਾਲੇ ਨੂੰ ਅਸੀਂ, ਆਹ ਸਾਡਾ ਐਕਸ਼ਨ ਹੈ। ਐਕਸ਼ਨ ਪਲਾਨ ਤਾਂ ਦੱਸਣਾ ਹੀ ਪੈਂਦਾ ਲੋਕਾਂ ਨੂੰ।
ਪਰ ਉਹ ਤਾਂ ਪਿਛਲੇ 2-3 ਮਹੀਨਿਆਂ ਤੋਂ ਹੀ ਚੱਲੀ ਜਾਂਦਾ
ਚੱਲੀ ਆ ਰਹੀ ਹੈ। ਨੰਬਰ ਉਹਨਾਂ ਨੂੰ ਸਾਰਾ ਸਰਕਾਰ ਦੀਆਂ ਆਪਣੀਆਂ ਏਜੰਸੀਆਂ ਨੇ, ਉਹਨਾਂ ਨੂੰ ਪਤਾ ਵੀ ਕਿਹੜਾ ਬੰਦਾ ਕਿੱਥੇ ਸੁੱਤਾ ਪਿਆ, ਕਿੱਥੇ ਜਾ ਰਿਹਾ, ਕਦੋਂ ਜਾ ਰਿਹਾ, ਕਾਹਤੇ ਜਾ ਰਿਹਾ, ਕਿਵੇਂ ਜਾ ਰਿਹਾ, ਸਾਰਾ ਪਤਾ।
ਇੱਕ ਰਾਤ ਪਹਿਲਾਂ ਡਿਟੇਨ ਵੀ ਕੀਤੇ ਗਏ ਲੋਕ।
ਕੀਤੇ ਨੇ, ਸ਼ਾਮ ਤੱਕ ਕਰੀ ਰੱਖੇ ਨੇ, ਅੱਜ ਛੱਡਤੇ।
ਅੱਜ ਛੱਡਤੇ।
ਕੀ ਗੱਲ? ਉਹਨਾਂ ਨੂੰ ਕਿਵੇਂ ਰੱਖਿਆ? ਇਹਨਾਂ ਨੂੰ ਰੱਖ ਹੀ ਨਹੀਂ ਸਕਦੇ ਸੀ। ਜਿਹੜੇ ਬੰਦੇ ਨੇ ਡਿਟੇਨ ਕੀਤੇ, ਉਹਨੂੰ ਡਿਸਮਿਸ ਕੀਤਾ ਜਾਵੇ। ਉਹਦੀ ਲੋਕਤੰਤਰੀ ਹੱਕ ਦੇ ਉੱਤੇ ਇਹਨੇ ਡਾਕਾ ਕਿਵੇਂ ਮਾਰਿਆ ਇਹ ਇੱਕ ਮੁਲਾਜ਼ਮ ਨੇ? ਬਿਊਰੋਕ੍ਰੇਸੀ ਨੂੰ ਕੋਈ ਅਧਿਕਾਰ ਨਹੀਂ ਲੋਕਤੰਤਰ 'ਚ ਨਾਗਰਿਕ ਦੀ ਆਜ਼ਾਦੀ ਤੇ ਡਾਕਾ ਮਾਰਨਾ। ਇਹ ਡਿਸਮਿਸ ਹੋਣੇ ਚਾਹੀਦੇ ਆ।
ਫਿਰ ਹੁਣ ਮੋਰਚੇ ਦਾ ਹੱਲ ਕੀ ਨਿਕਲਿਆ?
ਹੱਲ ਇਹ ਹੈ ਵੀ ਮੋਰਚੇ ਨੇ ਕਾਲੇ ਪਾਣੀ ਦੀ ਜਿਹੜੀ ਕਰਤੂਤ ਹੈ, ਉਹ ਬੰਦ ਕਰਨੀ ਕਰਨੀ ਹੈ। ਹੱਲ ਇਹਦਾ ਇਹ ਹੈ।
ਪ੍ਰਸ਼ਾਸਨ ਨੇ ਕੀ ਗੱਲਬਾਤ 'ਚ ਆਸ਼ਵਾਸਨ
ਪ੍ਰਸ਼ਾਸਨ ਨਾਲ ਲਾਰੇ ਲਾਉਂਦੀ ਹੈ, ਕਿਉਂਕਿ ਪ੍ਰਸ਼ਾਸਨ ਉਹਨਾਂ ਦੀਆਂ ਜੂਠਾਂ ਖਾਂਦੀ ਹੈ, ਚੋਰਾਂ ਦੀਆਂ, ਜਿਨ੍ਹਾਂ ਨੇ ਪੋਲਿਊਟ ਕਰਨਾ ਦਰਿਆਵਾਂ ਨੂੰ, ਪ੍ਰਸ਼ਾਸਨ ਤਾਂ ਉਹਨਾਂ ਨਾਲ ਸ਼ਰਾਬਾਂ ਪੀਂਦੀ ਹੈ। ਪੀਂਦੀ ਹੈ ਕਿ ਨਹੀਂ? ਕਲੱਬਾਂ ਪੱਬਾਂ 'ਚ, ਕਲੱਬ, ਪੱਬ ਤੇ ਟੱਬ ਤਿੰਨਾਂ ਦੇ ਵਿੱਚ ਬੈਠੇ ਨੇ ਇਹ। ਇਹਨਾਂ ਦੇ ਯਾਦ ਨਹੀਂ ਰੱਬ।
ਕਹਿੰਦੇ 7 ਦਿਨ ਦਾ ਉਹਨਾਂ ਨੇ ਸਮਾਂ ਦਿੱਤਾ ਕਿ
ਕੋਈ ਗੱਲ ਨਹੀਂ, 7 ਵੀ ਆ ਗਏ, 1, 2, 3, 7 ਦਿਨਾਂ 'ਚ, 7 ਦਿਨ ਕੀ ਹੈ, 7 ਤਾਂ ਰਾਤਾਂ ਦੇ ਵਿੱਚ ਸੌਂ ਕੇ ਗੁਜ਼ਰ ਜਾਣਗੇ, ਘੰਟੇ ਤਾਂ 12 ਹੀ ਹੁੰਦੇ ਆ।
ਲੱਗਦਾ ਇਹ ਹੱਲ ਕਰ ਦੇਣਗੇ ਕਿ ਦੁਬਾਰਾ
ਨਾ ਕਰਨਗੇ, ਦੁਬਾਰੇ ਆ ਜਾਣਗੇ। ਇਹ ਹੱਲ ਨਹੀਂ ਕਰਨਗੇ, ਇਹ ਵੀ ਪੱਕੀ ਗੱਲ ਹੈ।
ਨਹੀਂ ਕਰਨਗੇ।
ਬਿਊਰੋਕ੍ਰੇਸੀ ਪੂਰੀ ਤਰ੍ਹਾਂ ਕਰਪਟ ਹੈ, ਭ੍ਰਸ਼ਟਾਚਾਰੀ ਹੈ, ਦੁਰਾਚਾਰੀ ਹੈ। ਇਸ ਕਰਕੇ ਉਹ ਹੱਲ ਨਹੀਂ ਕਰਨਗੇ। ਹੱਲ ਉਦੋਂ ਹੀ ਕਰਨਗੇ ਜਦੋਂ ਉਹਨਾਂ ਨੂੰ ਖਤਰਾ ਹੋਵੇ ਨਾ ਸਾਡੀ ਖੈਰ ਨਹੀਂ ਹੋਣਾ।
ਇੱਕ ਤਸਵੀਰ ਹੋਰ ਬੜੀ ਦੇਖਣ ਨੂੰ ਦਿਲਚਸਪ ਜਿਹੀ ਲੱਗੀ ਕੱਲ੍ਹ।
ਹਾਂ।
ਇੱਕ ਪਾਸੇ ਆਪਣਾ ਪੰਜਾਬੀ ਭਾਈਚਾਰਾ ਸੀ ਤੇ ਦੂਜੇ ਪਾਸੇ ਪ੍ਰਵਾਸੀ ਭਾਈਚਾਰਾ ਸੀ।
ਹਾਂ।
ਔਰ ਸਾਨੂੰ ਨਹੀਂ ਪਤਾ ਉਹ ਪ੍ਰਵਾਸੀ ਭਾਈਚਾਰਾ ਲੁਧਿਆਣੇ ਸ਼ਹਿਰ ਦਾ ਸੀਗਾ, ਆਲੇ ਦੁਆਲੇ ਪਿੰਡਾਂ ਦਾ ਸੀਗਾ, ਕਿੱਥੋਂ ਦਾ ਸੀਗਾ।
ਹਾਂ।
ਪਰ ਬਹੁਤ ਵੱਡਾ ਇਕੱਠ ਉਹਨਾਂ ਦਾ ਕੱਲ੍ਹ ਦੇਖਣ ਨੂੰ ਮਿਲਿਆ, ਕਹਿ ਲਓ ਮੁਕਾਬਲਾ ਪੂਰਾ ਸੀ ਪੰਜਾਬੀਆਂ ਦੇ ਨਾਲ।
ਪੰਜਾਬੀਆਂ ਨਾਲ ਮੁਕਾਬਲਾ ਨਹੀਂ। ਸਰਕਾਰ ਨੇ ਐਡਮਿਨਿਸਟ੍ਰੇਸ਼ਨ ਪ੍ਰਬੰਧ ਨੇ ਤੇ ਜਿਹੜੇ ਪਾਣੀ ਨੂੰ ਪੋਲਿਊਟ ਕਰਦੇ ਆ, ਪਲੀਤ ਕਰਦੇ ਆ, ਇਹਨਾਂ ਨੇ ਰਲ ਕੇ ਉਹਨਾਂ ਮੁੰਡਿਆਂ ਨੂੰ ਬਹਾ ਲਿਆ ਜਿਹੜੇ ਕਿ ਦਿਹਾੜੀਆਂ ਤੇ ਕੰਮ ਕਰਦੇ ਨੇ, ਦਿਹਾੜੀਦਾਰ ਨੇ ਉਹ।
ਫਿਰ ਕੱਲ ਵੀ ਦਿਹਾੜੀ ਮਿਲੀ ਹੋਊਗੀ ਉਹਨਾਂ ਨੂੰ?
ਦਿਹਾੜੀ ਬਾਕਾਇਦਾ ਮਿਲੂਗੀ, ਇਹੋ ਜਿਹੇ ਕੰਮ ਲਈ ਤਾਂ ਪਹਿਲਾਂ ਦਿੰਦੇ ਆ। ਦਿਹਾੜੀ ਤੇ ਰੱਖੇ ਹੋਏ ਬੰਦੇ ਨੇ, ਇਹਨਾਂ ਦੇ ਕੋਈ ਕਾਰਖਾਨੇ ਨਹੀਂ ਚੱਲਦੇ, ਦਿਹਾੜ ਹੈ, ਲੇਬਰ ਨੇ, ਲੇਬਰ ਮਜ਼ਦੂਰ, ਉਹਨਾਂ ਨੇ ਉੱਥੇ ਖੜ੍ਹਾ ਤੇ ਨਾਲੇ ਕਹੇ ਤਾਂ ਜੇ ਨਾ ਚੱਲਿਆ ਤਾਂ ਸਾਡੀ ਬੇਰੁਜ਼ਗਾਰੀ ਵੱਧ ਜੂ, ਅਸੀਂ ਭੁੱਖੇ ਮਰ ਜਾਂਗੇ, ਸਾਡਾ ਤਾਂ ਰੁਜ਼ਗਾਰ ਹੀ ਇਹਨਾਂ ਨਾਲ ਹੈ। ਕਦੇ ਇਹਨਾਂ ਨੇ ਕਿਹਾ ਵੀ ਇੰਡਸਟਰੀ ਨਾ ਚੱਲੇ? ਕਿਸੇ ਮੋਰਚੇ 'ਚ ਕਿਹਾ, ਕਾਲੇ ਪਾਣੀ ਦੇ ਮੋਰਚੇ 'ਚ ਕਿਸੇ ਬੰਦੇ ਨੇ ਕਿਹਾ ਵੀ ਇੰਡਸਟਰੀ ਬੰਦ ਕਰੋ? ਨਾ, ਉਹਨੇ ਕਿਹਾ ਵੀ ਪੋਲਿਊਸ਼ਨ ਬੰਦ ਕਰੋ।
ਪੋਲਿਊਸ਼ਨ ਬੰਦ ਕਰੋ।
ਪੋਲਿਊਸ਼ਨ ਤੁਹਾਨੂੰ ਪਤਾ ਵੀ ਤੁਹਾਡੇ ਨਾਲੋਂ ਵੱਧ ਸੂਰਤਗੜ੍ਹ ਦੀ ਵੱਡੀ ਇੰਡਸਟਰੀ ਹੈ।
ਬਿਲਕੁਲ।
ਕ੍ਰਿਸ਼ਨਾ, ਕਵੇਰੀ ਤੇ ਗੋਦਾਵਰੀ ਦੀਆਂ ਨਦੀਆਂ ਕੋਲ ਦੀ ਲੰਘਦੀਆਂ, ਉੱਥੇ ਨਹੀਂ ਉਹ ਪੋਲਿਊਟ ਹੁੰਦੀਆਂ, ਤੁਹਾਡੀਆਂ ਹੀ ਕਿਉਂ ਹੁੰਦੀਆਂ? ਇਹਨੂੰ ਸਵਾਲ ਕਰੋ, ਮੀਡੀਆ ਸਵਾਲ ਕਰੇ ਵੀ ਉੱਥੇ ਤੁਹਾਡੇ ਨਾਲੋਂ ਦੁੱਗਣੀ, ਤਿੱਗਣੀ, ਚੌਗਣੀ ਇੰਡਸਟਰੀ ਹੈ, ਉੱਥੇ ਕ੍ਰਿਸ਼ਨਾ, ਕਵੇਰੀ ਤੇ ਗੋਦਾਵਰੀ ਦੀਆਂ ਨਦੀਆਂ ਨੂੰ ਕੋਈ ਪਲੀਤ ਨਹੀਂ ਕਰਦਾ, ਤੁਸੀਂ ਕਿਵੇਂ ਕਰਦੇ ਹੋ? ਇਹ ਸਵਾਲ ਉਹਦੇ ਤੁਹਾਡਾ ਮਾਇਕ ਆ, ਉਹਨਾਂ ਦੇ ਮੂੰਹ 'ਚ ਮਾਰੋ ਜਾ ਕੇ, ਫਿਰ ਪਤਾ ਲੱਗੇ ਵੀ ਤੁਸੀਂ ਕਰਦੇ ਨਹੀਂ, ਤੁਸੀਂ ਕਰਵਾਉਂਦੇ ਹੋ। ਜਰਮਨ ਨਾਲੋਂ ਵੱਧ ਤਾਂ ਤੁਹਾਡੇ ਕੋਲ ਇੰਡਸਟਰੀ ਨਹੀਂ, ਜਾਪਾਨ ਨਾਲੋਂ ਵੱਧ ਤਾਂ ਨਹੀਂ, ਚੀਨ ਨਾਲੋਂ ਵੱਧ ਤਾਂ ਨਹੀਂ। ਉਹਨਾਂ ਦੀ ਇੱਕ ਨਦੀ ਦੇ ਨਾਂ ਲੈ ਦੇ ਵੀ ਫਲਾਨੀ ਨਦੀ ਇਹਨਾਂ ਦੀ ਪੋਲਿਊਟ ਕੀਤੀ ਹੈ।
ਫਿਰ ਐ ਨਹੀਂ ਲੱਗਦਾ ਕਿ ਇੰਡਸਟਰੀਆਂ ਵਾਲਿਆਂ ਦੇ ਖਿਲਾਫ ਲੜਨ ਦੀ ਬਜਾਏ ਸਰਕਾਰਾਂ ਨਾਲ ਲੜਨਾ ਚਾਹੀਦਾ?
ਨਹੀਂ, ਸਰਕਾਰਾਂ ਦੇ ਨਹੀਂ, ਪਹਿਲੀ ਗੱਲ ਤਾਂ ਦੋ ਗੱਲਾਂ ਨਾ, ਇੰਡਸਟਰੀਆਂ ਨੂੰ ਕਹਿਣਾ ਯਾਰ ਇਹ ਬੰਦ ਕਰੋ, ਕੀਤਾ ਜਾ ਸਕਦਾ ਨਾ।
ਸਿੱਧਾ ਮੋਰਚਾ ਸਰਕਾਰਾਂ ਦੇ ਘਰ ਬਾਹਰ ਲਾ ਕੇ ਢਾਹ ਦੇ।
ਸਰਕਾਰਾਂ ਨਾਲ ਵੀ ਲੜ ਰਹੇ, ਸਰਕਾਰ ਉਹਨਾਂ ਦੇ ਮਾਸੀ ਦੀ ਧੀ ਹੈ, ਉਹਨਾਂ ਨਾਲ ਬਰਾਬਰੀ ਹੈ ਨਾ। ਸਰਕਾਰ ਤਾਂ ਚੋਰਾਂ ਨਾਲ ਖੜਦੀ ਹੈ, ਸਰਕਾਰ ਇੰਡਸਟਰੀ ਨਾਲ ਖੜ ਗਈ ਨਾ, ਪੋਲਿਊਟਡ ਨਾਲ, ਇੰਡਸਟਰੀ ਨਾਲ ਨਹੀਂ, ਜਿਹੜੇ ਪੋਲਿਊਟ ਕਰਦੇ ਆ ਦਰਿਆ, ਸਰਕਾਰ ਉਹਨਾਂ ਨਾਲ ਖੜ ਗਈ। ਕਿਸਾਨ ਨਾਲ ਖੜਨੀ ਚਾਹੀਦੀ ਸੀ ਜਾਂ ਜਿੱਥੇ ਕੈਂਸਰ ਹੁੰਦਾ ਉਹਨਾਂ ਨਾਲ ਖੜਨੀ ਚਾਹੀਦੀ? ਤੁਸੀਂ ਸਵਾਲ ਕਰੋ, ਇਹ ਸਵਾਲ ਹੈ।
ਬਿਲਕੁਲ।
ਤੁਸੀਂ ਜਿਵੇਂ ਮੈਨੂੰ ਸਵਾਲ ਕਰਤਾ, ਮੈਂ ਤੁਹਾਨੂੰ ਕਰਦਾ। ਤੁਸੀਂ ਕਹੋ ਜੀ ਵੀ ਤੁਸੀਂ ਕਿਹਦੇ ਨਾਲ ਖੜੇ ਹੋ? ਜਿਹੜੇ ਪੋਲਿਊਸ਼ਨ ਫੈਲਾਉਂਦੇ ਉਹਨਾਂ ਨਾਲ ਖੜੇ ਹੋ ਜਾਂ ਜਿਹੜੇ ਇਹਨਾਂ ਦੇ ਪੋਲਿਊਸ਼ਨ ਕਰਕੇ ਮਰਦੇ ਉਹਨਾਂ ਨਾਲ ਖੜੇ ਹੋ? ਸਵਾਲ ਕਰੋ, ਫਿਰ ਪਤਾ, ਫਿਰ ਪੁੱਛਾਂਗੇ ਇਹਨਾਂ ਦੇ ਕੀ ਜਵਾਬ ਬਣਦੇ ਆ। ਜੇ ਕੋਈ ਸਿਆਸਤਦਾਨ ਬੰਦਾ ਜਵਾਬ ਦੇ, ਸਾਰੇ ਅਨਪੜ੍ਹਾਂ ਦਾ ਟੋਲਾ ਇਹ, ਨਾ ਇਹਨਾਂ ਦਾ ਕਰੈਕਟਰ ਹੈ, ਨਾ ਕੈਲੀਬਰ ਹੈ, ਨਾ ਕੁਆਲੀਫਿਕੇਸ਼ਨ, ਤਿੰਨ ਚੀਜ਼ਾਂ ਹੁੰਦੀਆਂ ਨਾ, ਤਿੰਨੇ ਨਹੀਂ ਹਨ ਇਹਨਾਂ 'ਚ। ਠੀਕ ਹੈ। ਔਰ ਜਿਹੜੀ ਬਿਊਰੋਕ੍ਰੇਸੀ ਹੈ ਇਹ ਕਰਪਟ ਹੈ, ਕਰੂਅਲ ਹੈ, ਕ੍ਰਿਮੀਨਲ ਹੈ, ਕਰੈਕਟਰਲੈਸ ਹੈ, ਹਿਪੋਕਰਾਈਟ ਹੈ। ਕੀ ਤੋਂ ਭਾਲਦੇ ਹੋ ਫਿਰ ਤੁਸੀਂ? ਡੁੱਬੀ ਤਾਂ ਜੇ ਸਾਹ ਨਾ ਆਇਆ, ਡੁੱਬੀ ਤਾਂ ਜੇ ਸਾਹ ਨਾ ਆਇਆ। ਸਰਕਾਰਾਂ ਦਾ ਵੀ ਇਹ ਹਾਲ, ਸਰਕਾਰਾਂ ਦਾ ਕਿਰਦਾਰ ਕੋਈ ਨਹੀਂ, ਇਹ ਮਹਾ ਕਰਪਟ। ਤੇ ਲੋਕੀ ਕਿੱਧਰ ਜਾਣ, ਕਿਹਨੂੰ ਸਵਾਲ ਕਰਨ? ਹੈਂ, ਅਰਦਾਸਾਂ ਨਾਲ ਤਾਂ ਕੰਮ ਨਹੀਂ ਹੋਣ ਲੱਗਿਆ, ਕਿ ਹੋ ਜੂ? ਜੇ
ਕਹਿੰਦੇ ਅਰਦਾਸਾਂ ਨਾਲ ਹੋ ਜਾਂਦਾ ਕੰਮ।
ਅਰਦਾਸਾਂ ਨਾਲ ਹੁੰਦਾ ਤਾਂ ਹਿੰਦੁਸਤਾਨ 1300 ਵਰੇ ਕਿਉਂ ਗੁਲਾਮ ਰਹਿੰਦਾ? ਸਭ ਤੋਂ ਵੱਡਾ ਦੇਸ਼ ਹੈ ਦੁਨੀਆ ਦਾ ਆਬਾਦੀ 'ਚ ਅੱਜ ਵੀ, ਤੇ ਅੱਜ ਤੋਂ ਪਹਿਲਾਂ ਵੀ ਦੁਨੀਆ 'ਚ ਕਦੇ ਕਿਸੇ ਦੇਸ਼ ਦੀ ਆਬਾਦੀ ਹਿੰਦੁਸਤਾਨ ਨਾਲੋਂ ਵੱਧ ਨਹੀਂ ਰਹੀ।
ਕਦੇ ਵੀ ਇਤਿਹਾਸ ਦੇ ਵਿੱਚ ਪਿਛਲੇ 5000 ਵਰ੍ਹੇ ਤੋਂ ਯੂਰਪ ਜਿਹੜਾ ਤੁਹਾਡੇ ਤੇ ਅੱਜ ਰਾਜ ਕਰਦਾ ਨਾ ਸਾਰੀ ਦੁਨੀਆ ਤੇ, ਇਹਨਾਂ ਦੀਆਂ ਤਾਂ ਕੱਪੜਿਆਂ 'ਚ ਜੂਆਂ ਨਹੀਂ ਮਰਦੀਆਂ ਸੀ। ਜੂਆਂ ਮੱਝ ਦੇ ਚਿੱਚੜ ਨਹੀਂ ਓਡੇ ਵੱਡੇ ਹੁੰਦੇ ਸੀ ਜਿੱਡੀਆਂ ਜਿੱਡੀਆਂ ਇਹਨਾਂ ਦੇ ਜੂਆਂ ਹੁੰਦੀਆਂ ਸੀ। ਹੁਣ ਪਾਊਡਰ ਸੁਰਖੀਆਂ ਲਾ ਕੇ ਆਪਣੇ ਆਪ ਨੂੰ ਸੋਹਣੇ ਪੇਸ਼ ਕਰਦੇ ਨੇ ਇਹ। ਆਪਾਂ ਤਾਂ ਇਹਨਾਂ ਲੋਕਾਂ ਦੇ ਵੀ ਗੁਲਾਮ ਰਹੇ ਹਾਂ, ਰਹੇ ਹਾਂ ਕਿ ਨਹੀਂ? ਉਹਨਾਂ ਤੇ ਸਵਾਲ ਕਰੋ।
ਮਤਲਬ ਗਲਤੀਆਂ ਆਪਣੀਆਂ ਹੀ ਆ, ਆਪਸੀ ਭਾਈਚਾਰੇ 'ਚ ਹੀ ਆ ਲੋਕਾਂ 'ਚ।
ਰਾਜ ਕਰ ਭਾਈਚਾਰੇ ਦੇ ਰਾਜ ਕਰਦਾ ਸ਼੍ਰੇਣੀਆਂ ਦੀਆਂ ਗਲਤੀਆਂ ਹੈ। ਭਾਈਚਾਰਾ ਕਦੋਂ ਕਹਿੰਦੇ ਵੀ ਸਾਨੂੰ ਗੁਲਾਮ ਰੱਖਿਆ ਜਾਵੇ? ਹਾਂ, ਉਹਨਾਂ ਨੂੰ ਚੇਤਨਾ ਨਹੀਂ ਵੀ ਸਾਨੂੰ ਗੁਲਾਮ ਕੌਣ ਰੱਖ ਰਿਹਾ। ਜੇ ਉਹਨਾਂ ਨੂੰ ਚੇਤਨਾ ਆ ਜਾਏ ਫਿਰ ਉਹ ਢਾਹ ਲੈਣਗੇ।
ਪਰ ਚੇਤਨਾ ਲੈਣਾ ਵੀ ਨਹੀਂ ਚਾਹੁੰਦੇ ਉਹ।
ਨਹੀਂ, ਇਹ ਗੱਲ ਝੂਠ ਹੈ, ਲੈਣ ਦੇ ਆ। ਇਹ ਗੱਲ ਝੂਠ ਹੈ।
ਤੇ ਫਿਰ ਖੜਦੇ ਕਿਉਂ ਨਹੀਂ ਹੈਗੇ?
ਲੈਣਾ ਚਾਹੁੰਦੇ ਚੇਤ
ਕੱਲ੍ਹ ਦੇ ਮਾਹੌਲ ਦੀ ਗੱਲ ਕਰ ਲਈਏ, ਇੰਡਸਟਰੀ ਨੂੰ ਸਮਕਾ ਕੀ ਮੋਰਚੇ ਵਾਲਿਆਂ ਨਾਲ ਖੜਨਾ ਚਾਹੀਦਾ ਸੀਗਾ।
ਇੰਡਸਟਰੀ ਖੜੂਗੀ ਨਹੀਂ, ਕਿਉਂਕਿ ਇੰਡਸਟਰੀ ਬੇਈਮਾਨ ਹੈ, ਟੈਕਸ ਚੋਰ ਹੈ, ਅਯਾਸ਼ ਹੈ।
ਹੂੰ ਹੂੰ
ਕਿੰਨੇ ਟੈਕਸਾਂ ਦਾ ਤੈਨੂੰ ਨਾਂ ਤਾਂ ਲਿਆ ਲਿਆ ਨਾ ਹੁਣੇ ਨਾ, ਕੋਈ ਹੋਰ ਬੰਦਾ ਤਾਂ ਨਹੀਂ ਲੈ ਸਕਦਾ, ਕਿਉਂਕਿ ਮੈਂ ਟੈਕਸ ਮਹਿਕਮੇ ਦਾ ਬੰਦਾ, ਮੈਨੂੰ ਤਾਂ ਪਤਾ ਵੀ ਕਿਵੇਂ ਕਿਵੇਂ ਚੋਰੀਆਂ ਕਰਦੇ ਨੇ ਇਹ।
ਹੂੰ ਹੂੰ ਹੂੰ
ਤੇ ਇਸ ਕਰਕੇ ਇਹਨਾਂ ਨੂੰ ਅਕਲ ਆਵੇ, ਇਹਨਾਂ 'ਚ ਦੇਸ਼ ਭਗਤੀ ਉੱਗੇ, ਨਾ ਕਿ ਕਰਪਸ਼ਨ ਤੇ ਟੈਕਸ ਚੋਰੀ।
ਹੂੰ ਹੂੰ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਔਰ ਗੱਲਬਾਤ ਨੂੰ ਸਮਾਂ ਦਿੱਤਾ ਜੀ ਤੁਸੀਂ।
ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ ਬੇਟਾ, ਜਿਉਂਦੇ ਰਹੋ।
ਸੋ ਬਿਲਕੁਲ ਦੇਖਦੇ ਹਾਂ, 7 ਦਿਨ ਦਾ ਹਲੇ ਪ੍ਰਸ਼ਾਸਨ ਨਾਲ ਗੱਲਬਾਤ ਜਿਹੜੀ ਹੋਈ ਸੀਗੀ ਕਿ 7 ਦਿਨਾਂ ਦੇ ਅੰਦਰ ਅੰਦਰ ਕੋਈ ਹੱਲ ਕਰ ਦਿੱਤਾ ਜਾਊਗਾ, ਜਿਸ ਦੇ ਚੱਲਦਿਆਂ ਮੋਰਚਾ ਖਤਮ ਕਰ ਦਿੱਤਾ ਗਿਆ ਸੀ ਬੀਤੇ ਦਿਨੀ। ਔਰ ਜੋ ਮੋਰਚੇ ਦੀਆਂ ਤਸਵੀਰਾਂ ਸੀਗੀਆਂ ਉਹ ਮੈਂ ਸ਼ੁਰੂ ਦੇ ਵਿੱਚ ਵੀ ਕਿਹਾ ਬੜੀ ਹੈਰਾਨ ਕਰਨ ਵਾਲੀਆਂ ਸੀ, ਕਿਉਂਕਿ ਜੇ ਇੱਕ ਪਾਸੇ ਅਸੀਂ ਗੱਲ ਕਰੀਏ ਪ੍ਰਵਾਸੀ ਭਾਈਚਾਰਾ ਤੇ ਦੂਜੇ ਪਾਸੇ ਆਪਣਾ ਪੰਜਾਬੀ ਭਾਈਚਾਰਾ, ਔਰ ਮੁਕਾਬਲਾ ਐਂ ਲੱਗਦਾ ਸੀ ਬਈ ਜਿਵੇਂ ਸਿਰ ਧੜੇ ਦੀ ਬਾਜੀ ਲੱਗੀ ਹੋਵੇ, ਬਈ ਪੰਜਾਬੀਆਂ ਨੂੰ ਅੱਗੇ ਨਹੀਂ ਵਧਣ ਦੇਣਾ, ਤਾਂ ਜੋ ਉੱਥੇ ਬੈਰੀਕੇਡਡ ਜਿਹੜੀ ਸਾਰੀ ਲੱਗੀ ਸੀ। ਪ੍ਰਸ਼ਾਸਨ ਦਾ ਬੜਾ ਹੈਰਾਨੀਜਨਕ ਰੋਲ ਰਿਹਾ ਔਰ ਪੰਜਾਬੀਆਂ ਦੇ ਲਈ
ਨਾ ਪੱਖੀ ਹੈਰਾਨੀਜਨਕ, ਨਾ ਪੱਖੀ ਰੋਲ ਰਿਹਾ
ਨਾਜਨਕ ਜਿਵੇਂ ਬਾਪੂ ਜੀ ਕਹਿੰਦੇ ਨੇ, ਔਰ ਕਹਿ ਲਓ ਕਿ ਬੜੀ ਵੱਡੀ ਤਾਦਾਦ ਦੇ ਵਿੱਚ ਫੋਰਸ ਲੱਗੀ ਹੋਈ ਸੀ, ਜਿਵੇਂ ਕੋਈ ਜ਼ੁਲਮ ਹੋਇਆ ਹੁੰਦਾ ਜਾਂ ਕੋਈ ਜੰਗ ਲੜਨ ਚੱਲੇ ਹੋਣ ਕੱਲ੍ਹ ਦੇ ਮੋਰਚੇ ਵਾਲੇ ਸਾਰੇ।
ਹਾਂ।
ਸੋ ਉਮੀਦ ਕਰਦੇ ਹਾਂ ਕਿ ਕਿਤੇ ਨਾ ਕਿਤੇ ਜਲਦੀ ਹੱਲ ਹੋਵੇ, ਤਾਂ ਜੋ ਆਪਣੇ ਪਰਿਵਾਰਾਂ ਦੇ ਉੱਤੇ ਸਾਰੀ ਗੱਲ ਨਿਰਭਰ ਕਰਦੀ ਹੈ, ਔਰ ਜੋ ਪਾਣੀ ਵਗਦਾ ਉਹ ਅਸੀਂ ਪੀਂਦੇ ਵੀ ਹਾਂ, ਉਹ ਅਸੀਂ ਇਸਤੇਮਾਲ ਕਰਦੇ ਹਾਂ, ਤੋ ਆਪਾਂ ਨੂੰ ਹੀ ਘਾਟਾ। ਸੋ ਅਸੀਂ ਵੀ ਆਪਣੇ ਬਿਹਾਫ 'ਤੇ ਬੇਨਤੀ ਕਰਦੇ ਹਾਂ ਵੱਧ ਚੜ੍ਹ ਕੇ ਇਸ ਮੋਰਚੇ ਦਾ ਸਾਥ ਦਿਓ, ਇਹਨਾਂ ਅੰਦੋਲਨ ਕਰਨ ਵਾਲਿਆਂ ਦਾ ਸਾਥ ਦਿਓ, ਤਾਂ ਜੋ ਇਹ ਆਵਾਜ਼ ਜਿਹੜੀ ਆ ਪੱਕੇ ਤੌਰ 'ਤੇ ਮਜ਼ਬੂਤ ਹੋ ਸਕੇ। ਉਮੀਦ ਕਰਦੇ ਹਾਂ ਗੱਲਬਾਤ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਹੈ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।